ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਪ੍ਰਭ ਦਾਤੋ ਦਾਤਾਰ ਪਰਿਓ ਜਾਚਕ ਇਕ ਸ਼ਰਣਾ। ਮਿਲੈ ਦਾਨ ਸੰਤ ਰੇਨ, ਜਿਹ ਲਗ ਭਉਜਲ ਤਰਨਾ। ਬਿਨਤ ਕਰੋ ਅਰਦਾਸ ਸੁਨੋ ਜੇ ਠਾਕੁਰ ਭਾਵੈ। ਦੇਹੁ ਦਰਸ ਮਨ ਚਾਉ, ਭਗਤ ਹੋ ਮਨ ਠਹਿਰਾਵੈ। ਬਲਿਓ ਚਿਰਾਗ ਅੰਧਿਆਰ ਮੈ, ਸਭ ਕਲ ਉਦਰੀ ਇਕ ਨਾਮ ਧਰਮ। ਪ੍ਰਗਟ ਸਗਲ ਹਰ ਭਵਨ ਮੈਂ, ਜਨ ਨਾਨਕ ਗੁਰ ਪਾਰ ਬ੍ਰਹਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਪਿਆਰੀ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਸੰਸਾਰ ਦੇ ਬੇਅੰਤ ਜੀਵਾਂ ਨੂੰ ਤਾਰਿਆ ਅਤੇ ਪਰਮੇਸ਼ਰ ਦੀ ਉਸਤਤੀ ਦੇ ਨਾਲ ਜੋੜਿਆ, ਕਿਉਂਕਿ ਉਹ ਆਪ ਹੀ ਅਕਾਲ ਪੁਰਖ ਵਾਹਿਗੁਰੂ ਦਾ ਇੱਕ ਰੂਪ ਸਨ ਤੇ ਅਕਾਲ ਪੁਰਖ ਵਾਹਿਗੁਰੂ ਦੇ ਸਰੂਪ ਨੂੰ ਜਾਣਦੇ ਸਨ। ਕਿਉਂਕਿ ਕਰਤੇ ਕੀ ਮਿਤ ਕਰਤਾ ਜਾਣੈ, ਕੈ ਜਾਣਾ ਗੁਰਸੂਰਾ। ਅਕਾਲ ਪੁਰਖ ਵਾਹਿਗੁਰੂ ਕਰਤੇ ਦੀ ਉਸਤਤੀ ਜਾਂ ਉਸ ਦੀ ਮਰਿਆਦਾ ਨੂੰ ਉਹ ਆਪ ਜਾਣਦਾ ਹੈ ਜਾਂ ਗੁਰੂ ਸੂਰਮਾ ਜਾਣਦਾ ਹੈ। ਤੇ ਐਸਾ ਗੁਰੂ ਦੂਸਰਿਆਂ ਨੂੰ ਵੀ ਅਕਾਲ ਪੁਰਖ ਵਾਹਿਗੁਰੂ ਦੀ ਉਸਤਤੀ ਬਾਰੇ ਦੱਸਦਾ ਹੈ ਤੇ ਲੋਕਾਈ ਨੂੰ ਸੱਚ ਦਾ ਉਪਦੇਸ਼ ਦੇ ਕੇ ਪਰਮੇਸ਼ਰ ਦੀ ਬੰਦਗੀ ਦੇ ਵੱਲ ਤੋਰਦਾ ਹੈ। ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਉਦਾਸੀ ਦੇ ਸਮੇਂ ਇੱਕ ਵਾਰੀ ਬਿਰਾਜਮਾਨ ਸਨ, ਤਾਂ ਉਹਨਾਂ ਦੇ ਪਾਸ ਗੋਬਿੰਦ ਲੋਕ ਆਏ। ਆ ਕੇ ਸਤਿਗੁਰਾਂ ਨੂੰ ਨਮਸਕਾਰ ਕੀਤੀ ਅਤੇ ਕਹਿਣ ਲੱਗੇ ਕਿ ਸਾਨੂੰ ਪਰਮੇਸ਼ਰ ਜੀ ਦੇ ਅਰਥ ਕਰਕੇ ਸ਼੍ਰੀ ਮਹਾਰਾਜ ਅਕਾਲ ਪੁਰਖ ਦੇ ਦੀ ਉਸਤਤੀ ਕਰਕੇ ਸੁਣਾਓ। ਤਾਂ ਇਹ ਗੱਲ ਸੁਣ ਕੇ ਸਤਿਗੁਰੂ ਮਹਾਰਾਜ ਜੀ ਬੜੇ ਪ੍ਰਸੰਨ ਹੋਏ ਅਤੇ ਕਹਿਣ ਲੱਗੇ ਕਿ ਮੈਂ ਬਲਹਾਰੇ ਜਾਵਾਂ, ਮੈਂ ਬਲਹਾਰੇ ਜਾਵਾਂ ਜੋ ਭਾਈ ਪਰਮੇਸ਼ਰ ਦਾ ਜਸ ਸੁਣਦੇ ਹਨ, ਤੁਹਾਡੇ ਵਿੱਟੋਂ ਮੈਂ ਕੁਰਬਾਨ ਜਾਵਾਂ। ਜੋ ਤੁਸੀਂ ਆਪਦੇ ਸੰਸੇ ਪੁੱਛੇ ਹਨ, ਤਾਂ ਗੁਰੂ ਮਹਾਰਾਜ ਜੀ ਕਿਰਪਾ ਕਰਕੇ ਉਹਨਾਂ ਦੇ ਸੰਸੇ ਦੂਰ ਕਰਦੇ ਹਨ। ਤੇ ਉਹ ਗੋਬਿੰਦ ਲੋਕ ਪੁੱਛਦੇ ਹਨ ਕਿ ਹੇ ਸੱਚੇ ਪਾਤਸ਼ਾਹ, ਕਿ ਉਸ ਵਾਹਿਗੁਰੂ ਜੀ ਦਾ ਰੰਗ ਕੀ ਹੈ ਔਰ ਉਸ ਦਾ ਆਦਿ ਅੰਤ ਕਿਸ ਤਰ੍ਹਾਂ ਹੋਇਆ ਹੈ, ਇਹ ਸੱਚ ਸੁਣਾਓ। ਪਰਮੇਸ਼ਰ ਜੀ ਕੀ ਵਸਤ ਹੈ? ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਹਿਣ ਲੱਗੇ ਕਿ ਹੇ ਸੰਤ ਜਨੋ, ਸ਼੍ਰੀ ਪਰਮੇਸ਼ਰ ਜੀ ਦੀ ਮਾਇਆ ਬਹੁਤ ਬੇਅੰਤ ਹੈ, ਜਿਸ ਦਾ ਕੋਈ ਅੰਤ ਨਹੀਂ ਪਾਇਆ ਜਾਂਦਾ। ਜੋ ਸ਼ੁਕਲ ਪਕਸ਼ ਹੈ ਤੇ ਕ੍ਰਿਸ਼ਨ ਪਕਸ਼ ਹੈ। ਆ ਸ਼ੁਕਲ ਪਕਸ਼ ਗੁਰਮੁਖ ਪਿਆਰਿਓ, ਅਮਾਵਸ ਤੋਂ ਲੈ ਕੇ ਪੁੰਨਿਆ ਤੱਕ ਜੋ ਪੰਦਰਾਂ ਦਿਨਾਂ ਦਾ ਸਮਾਂ ਹੈ, ਇਹ ਸ਼ੁਕਲ ਪਕਸ਼ ਹੁੰਦਾ ਹੈ। ਤੇ ਕ੍ਰਿਸ਼ਨ ਪਕਸ਼ ਪੁੰਨਿਆ ਤੋਂ ਲੈ ਕੇ ਮੱਸਿਆ ਤੱਕ ਦਾ ਜੋ ਸਮਾਂ ਹੈ, ਇਹ ਕ੍ਰਿਸ਼ਨ ਪਕਸ਼ ਹੈ। ਤਾਂ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਹੇ ਗੋਬਿੰਦ ਲੋਕੋ, ਜੋ ਸ਼ੁਕਲ ਪਕਸ਼ ਤੇ ਕ੍ਰਿਸ਼ਨ ਪੱਖ ਹੈ, ਸੇ ਇਹ ਪਿੱਤਰਾਂ ਦਾ ਇੱਕ ਦਿਨ ਤੇ ਰਾਤ ਹੈ। ਸ਼ੁਕਲ ਪਕਸ਼ ਤੇ ਕ੍ਰਿਸ਼ਨ ਪਕਸ਼ ਦੋਨੇ ਮਿਲਾ ਕੇ ਇਹ ਪਿੱਤਰਾਂ ਦਾ ਇੱਕ ਦਿਨ ਰਾਤ ਬਣਦਾ ਹੈ। ਅਤੇ ਬਾਰਾਂ ਮਹੀਨੇ ਜੋ ਹਨ ਉਤਰਾਇਣ ਤੇ ਦਖਿਣਾਇਨ, ਇੱਕ ਵਰਸ ਸੋ ਇਹ ਦੇਵਤਿਆਂ ਦਾ ਦਿਨ ਰਾਤ ਹੈ। ਇਸ ਤਰ੍ਹਾਂ ਕਰਕੇ ਬਾਰਾਂ ਮਹੀਨੇ ਗੁਜ਼ਰ ਜਾਣ ਉਤਰਾਇਣ ਤੇ ਦਖਿਣਾਇਨ ਦੇ, ਇਹ ਇੱਕ ਵਰਸ ਜਦੋਂ ਹੋ ਜਾਂਦਾ ਹੈ ਤਾਂ ਦੇਵਤਿਆਂ ਦਾ ਇੱਕ ਦਿਨ ਤੇ ਰਾਤ ਬਣਦਾ ਹੈ। ਗੁਰਮੁਖ ਪਿਆਰਿਓ, ਇਸ ਦੇ ਹਿਸਾਬ ਦੇ ਨਾਲ ਜਦੋਂ ਦੋ ਹਜ਼ਾਰ ਯੁੱਗਾਂ ਦਾ ਸਮਾਂ ਬੀਤ ਜਾਵੇ ਤਾਂ ਬ੍ਰਹਮਾ ਜੀ ਦਾ ਦਿਨ ਤੇ ਰਾਤ ਬਣਦਾ ਹੈ। ਦੇਖੋ ਗੁਰਮੁਖ ਪਿਆਰਿਓ, ਦੋ ਹਜ਼ਾਰ ਯੁੱਗ ਜਦੋਂ ਬੀਤ ਜਾਂਦੇ ਹਨ ਇਸ ਸਮੇਂ ਦੇ ਨਾਲ, ਤਾਂ ਬ੍ਰਹਮਾ ਜੀ ਦਾ ਸਿਰਫ ਇੱਕ ਦਿਨ ਤੇ ਰਾਤ ਹੀ ਬਣਦਾ ਹੈ। ਅੱਗੇ ਸੁਣੋ ਪਿਆਰੀ ਸਾਧ ਸੰਗਤ ਜੀ, ਐਸੇ ਦਿਨ ਤੇ ਰਾਤ ਦੇ ਸਮੇਂ ਦੇ ਨਾਲ ਜਦੋਂ ਸੌ ਵਰਸ ਪੂਰੇ ਹੋ ਜਾਂਦੇ ਹਨ ਤਾਂ ਬ੍ਰਹਮਾ ਜੀ ਦੀ ਉਮਰ ਪੂਰੀ ਹੋ ਜਾਂਦੀ ਹੈ ਤੇ ਉਹ ਆਪਣੀ ਉਮਰ ਭੋਗ ਕੇ ਇਸ ਨਾਸ਼ਵਾਨ ਸੰਸਾਰ ਤੋਂ ਚਲੇ ਜਾਂਦੇ ਹਨ। ਤੇ ਇਤਨੇ ਸਮੇਂ ਦੇ ਵਿੱਚ ਗੁਰਮੁਖ ਪਿਆਰਿਓ, ਵਿਸ਼ਨੂੰ ਜੀ ਦਾ ਇੱਕ ਦਿਨ ਤੇ ਰਾਤ ਬਣਦੀ ਹੈ। ਦੇਖੋ, ਬ੍ਰਹਮਾ ਜੀ ਦੀ ਸੌ ਸਾਲ ਦੀ ਉਮਰ ਹੋ ਕੇ ਉਹ ਉਮਰ ਭੋਗ ਕੇ ਗੁਜ਼ਰ ਗਏ ਤੇ ਇਤਨੇ ਸਮੇਂ ਦੇ ਵਿੱਚ ਵਿਸ਼ਨੂੰ ਜੀ ਦਾ ਇੱਕ ਦਿਨ ਤੇ ਰਾਤ ਬਣਦਾ ਹੈ। ਤੇ ਐਸੇ ਹੀ ਹਿਸਾਬ ਦੇ ਨਾਲ ਜਦੋਂ ਇੱਕ ਹਜ਼ਾਰ ਵਰਸ ਬੀਤ ਜਾਵੇ ਤਾਂ ਵਿਸ਼ਨੂੰ ਜੀ ਦੀ ਉਮਰ ਹੋ ਨਿਬੜਦੀ ਹੈ।
ਤੇ ਵਿਸ਼ਨੂੰ ਦੀ ਸਾਰੀ ਉਮਰ ਸ਼ਿਵ ਜੀ ਦਾ ਇੱਕ ਦਿਨ ਤੇ ਰਾਤ ਹੈ। ਗੁਰਮੁਖ ਪਿਆਰੇ, ਦੇਖੋ ਪਰਮੇਸ਼ਰ ਦੀ ਮਾਇਆ। ਇੱਕ ਹਜ਼ਾਰ ਉਮਰ ਭੋਗ ਕੇ ਹਿਸਾਬ ਨਾਲ ਵਿਸ਼ਨੂੰ ਜੀ ਜਦੋਂ ਚਲੇ ਜਾਂਦੇ ਹਨ ਤਾਂ ਸ਼ਿਵ ਜੀ ਦਾ ਸਿਰਫ ਉਹ ਇੱਕ ਦਿਨ ਤੇ ਰਾਤ ਹੀ ਬਣਦਾ ਹੈ। ਤੇ ਇਸ ਹਿਸਾਬ ਦੇ ਨਾਲ ਜਦੋਂ ਸੌ ਵਰਸ਼ ਪੂਰੇ ਹੋ ਜਾਵੇ ਤਾਂ ਸ਼ਿਵਾ ਦੀ ਉਮਰ ਪੂਰੀ ਹੋ ਜਾਂਦੀ ਹੈ। ਗੁਰਮੁਖ ਪਿਆਰੇ, ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਬੜੀ ਸੁੰਦਰ ਚੌਪਈ ਸਾਹਿਬ ਦੇ ਵਿੱਚ ਗੱਲ ਕਹੀ ਹੈ ਕਿ ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸਿਵਜੀ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਕਿ ਸਾਰੇ ਬ੍ਰਹਮਾ ਵਿਸ਼ਨੂੰ ਮਹੇਸ਼ ਆਦਿ ਦੇਵਤੇ ਇਸ ਸਮੇਂ ਦੇ ਚੱਕਰ ਦੇ ਵਿੱਚ ਹੀ ਬੰਨੇ ਹੋਏ ਹਨ ਤੇ ਅਕਾਲ ਪੁਰਖ ਵਾਹਿਗੁਰੂ ਜੋ ਹੈ ਉਹ ਕਾਲ ਤੋਂ ਰਹਿਤ ਅਕਾਲ ਪੁਰਖ ਹੈ। ਸੋ ਇਸ ਤਰ੍ਹਾਂ ਦੇ ਨਾਲ ਸੌ ਵਰਸ਼ ਬੀਤ ਜਾਵੇ ਤਾਂ ਸ਼ਿਵ ਜੀ ਦੀ ਉਮਰ ਪੂਰੀ ਹੋ ਜਾਂਦੀ ਹੈ। ਤੇ ਅੱਗੇ ਸਤਿਗੁਰੂ ਜੀ ਕਹਿਣ ਲੱਗੇ ਕਿ ਹੇ ਸੰਤ ਜੀ, ਇਤਨੇ ਸਮੇਂ ਦੇ ਵਿੱਚ ਜੋ ਪਰਮੇਸ਼ਰ ਦੀ ਮਾਇਆ ਹੈ ਉਹ ਇੱਕ ਨਿਮਖ ਪ੍ਰਮਾਣ ਬੀਤਦੀ ਹੈ ਅਤੇ ਨਿਮਖ ਅੱਖ ਦੇ ਮੀਟਣ ਤੇ ਖੋਲ੍ਹਣ ਦੇ ਸਮੇਂ ਨੂੰ ਆਖਦੇ ਹਨ। ਸੋ ਹੇ ਸੰਤ ਜੀ, ਪਰਮੇਸ਼ਰ ਦੀ ਮਾਇਆ ਦਾ ਅੰਤ ਨਹੀਂ ਪਾਇਆ ਜਾਂਦਾ। ਤਾਂ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਕੇ ਪਰਮੇਸ਼ਰ ਦੀ ਉਸਤਤ ਸੁਣਾ ਕੇ ਇਸ ਜਗਤ ਨੂੰ ਨਿਹਾਲ ਕਰਦੇ ਸਨ। ਸੋ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕੋਈ ਵੀ ਸਥਾਈ ਨਹੀਂ ਹੈ। ਜਿਸ ਤਰ੍ਹਾਂ ਸਤਿਗੁਰਾਂ ਦੇ ਵਚਨ ਹਨ, ਇੰਦਰਪੁਰੀ ਮੈਂ ਸਰਪਰ ਮਰਨਾ, ਬ੍ਰਹਮਪੁਰੀ ਨਿਹਚਲ ਨਹੀਂ ਰਹਿਣਾ, ਸਿਵਪੁਰੀ ਕਾ ਹੋਏਗਾ ਕਾਲਾ, ਤ੍ਰੈਗੁਣ ਮਾਇਆ ਬਿਨਸ ਵਿਤਾਲਾ, ਗਿਰ ਤਾਰ ਧਰਨ ਗਗਨ ਅਰ ਤਾਰੇ। ਇਹ ਸਾਰੇ ਹੀ ਨਾਸ਼ਵਾਨ ਹਨ। ਸੋ ਆਪਾਂ ਨੂੰ ਜੋ ਨਾਸ਼ ਤੋਂ ਰਹਿਤ ਹੈ ਅਕਾਲ ਪੁਰਖ ਵਾਹਿਗੁਰੂ, ਉਸ ਦੀ ਬੰਦਗੀ ਕਰਨੀ ਚਾਹੀਦੀ ਹੈ। ਸੋ ਇਸ ਤਰ੍ਹਾਂ ਪਿਆਰੀ ਸਾਧ ਸੰਗਤ ਜੀ, ਗੋਬਿੰਦ ਲੋਕਾਂ ਨੇ ਸਤਿਗੁਰਾਂ ਤੋਂ ਪਰਮੇਸ਼ਰ ਦਾ ਜਸ ਸੁਣਿਆ ਅਤੇ ਸਾਰੇ ਵਾਹਿਗੁਰੂ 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 ਜਪਣ ਲੱਗੇ। ਸੋ ਹੋਈਆਂ ਭੁੱਲਾਂ ਦੀ ਖਿਮਾ ਕਰਨਾ ਪਿਆਰੀ ਸਾਧ ਸੰਗਤ ਜੀ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।